ਆ ਨੋਥੇ ਤੇ ਯਾਰੋ ਦੇ ਤੋਬਾ ਪਾਏ ਬੜੇ ਸਿਆਾਰੇ ਓਟਾ ਰੋਸ ਸਰਪਾਰ ਸੱਚਾ ਸੁਪਤ ਪਤ ਸਦੇਸਾ ਹਾ ਪਾ ਸੇ ਤੇ ਯਾਰੋ ਆਪਣੀ ਮੇਰਾ ਚੱਪਾ ਤੇ ਯੇ ਤੇ ਸੂਤਾਂ ਕਾਲਿਆ ਲਈ ਤੇਰੀ ਅਣੀ ਬਾਤ ਕੱਪਾ ਲਾਪਨ ਕੋ ਸਤਿਨਾਮ ਦਾਸ ਤਾ ਤੇਰਾ ਨਾਮ ਸੁਣਨਾ ਬਸਾ ਹੋਰ ਵੀ ਹੋਤਾ ਸਾ ਤੇਰਾ ਨਾਮ ਸੁਕਾਰਨ ਜਮਦ ਸੰਤਮ ਜੀ ਆਂਦੇ ਹੋ ਦਾਤਾ ਸਤਿਦੇਵ ਸਤਿਨਾਮ ਦਾਸ ਹਰਿ ਮਨਨ ਦੀ ਅਪਾ ਆਹ ਸਰਬ ਕਲਾ ਪਰਮੋਰ ਸਤਿ ਸਤਿ ਤਾ ਬਾਕ ਨਾਮ ਅਜ ਬਿਕ ਨਾਮ ਆਖੋ ਦੋਰਾ ਸਦੋ ਪਵਨ واني <laughs> مرتھا श्री अङ्ग ਸੇ ਰੀ ਗੁਰੂ ਰਾਮਦਾਸ ਗਨ ਗਾਉ ਸੇ ਰੀ ਅਰ ਜਾਨ ਦੇ ਗਨ ਨਾਕੇ ਨਾਸਕ ਬਿਗਨ ਨਾਕੇ ਨਾਸਕ ਹਰ ਗੋਬਿੰਦ ਸ਼ੁਭ ਸੁਮਤਪ